ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਪੰਜਾਬੀ ਭਰਾਵੋ ਅਤੇ ਪਿੰਡਾਂ ਵਿੱਚ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ, ਕਰਨ ਭਾਰਦਵਾਜ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਅੱਜ ਗੱਲ ਕਰਨ ਜਾ ਰਿਹਾ ਮੈਂ ਬਾਬਾ ਰਾਮਦੇਵ ਦੀ। ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ ਨੇ ਤਾਂ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਵੀ ਰਾਮਦੇਵ ਦੇ ਉੱਲੂ ਕਿਵੇਂ ਠੀਕ ਆਇਆ। ਜਿਹੜਾ ਰਾਮਦੇਵ ਬਾਬਾ ਬਣਿਆ ਉਹ ਕਿਵੇਂ ਬਣਿਆ? ਰਾਮਦੇਵ ਦਾ ਜਨਮ ਹੋਇਆ ਬਿਹਾਰ ਦੇ ਵਿੱਚ, ਚਾਰ ਭੈਣ ਭਾਈ ਤੇ ਇਹ। ਜਦੋਂ ਇਹਦਾ ਨਾਂ ਰੱਖਿਆ ਗਿਆ ਰਾਮਪਾਲ ਯਾਦਵ, ਤਾਂ ਰਾਮਪਾਲ ਯਾਦਵ ਤਾਂ ਜਦੋਂ ਛੋਟੀ ਉਮਰ ਦੇ ਵਿੱਚ ਇਹਨੂੰ ਅਧਰੰਗ ਦਾ ਅਟੈਕ ਹੋਇਆ। ਜਦੋਂ ਅਧਰੰਗ ਦਾ ਅਟੈਕ ਹੋਇਆ, ਫਿਰ ਇਹ ਇੱਕ ਦੇਸੀ ਵੈਦ ਤੋਂ ਦਵਾਈ ਖਾਣ ਲੱਗੇ। ਤਾਂ ਜਦੋਂ ਦਵਾਈ ਖਾਣ ਲੱਗੇ, ਉਹ ਪਹਾੜੀਆਂ 'ਚ ਜਾ ਕੇ ਦਵਾਈ ਬਣਾ ਕੇ ਦਿੰਦਾ ਸੀ। ਤਾਂ ਇਹ ਵੀ ਆਪਦੀ ਦਵਾਈ ਖਾਂਦਾ ਖਾਂਦਾ ਤਾਂ ਉੱਥੇ ਵੈਦ ਨਾਲ ਪਹਾੜਾਂ 'ਚ ਜਾਣ ਲੱਗਿਆ। ਪਹਾੜਾਂ 'ਚ ਜਾ ਕੇ ਇਹਨੇ ਵੈਦ ਤੋਂ ਤਜਰਬਾ ਲਿਆ, ਤਾਂ ਇਹ ਪਤੰਜਲੀ ਦਵਾਈ ਤਿਆਰ ਕਰਨ ਲੱਗ ਗਿਆ ਆਪਦੀ। ਤਾਂ ਇਹ ਮਰੀਜ਼ਾਂ ਨੂੰ ਦਵਾਈ ਦੇਣ ਲੱਗ ਗਿਆ ਪਹਾੜਾਂ 'ਚ ਜਾ ਕੇ, ਲਿਆ ਕੇ ਜੜੀਆਂ ਬੂਟੀਆਂ ਪਹਾੜਾਂ ਵਾਲੀਆਂ। ਤਾਂ ਫਿਰ ਇਹਨਾਂ ਨੇ ਹੋਰ ਆਈਟਮਾਂ ਬਣਾਉਣੀਆਂ ਸ਼ੁਰੂ ਕਰੀਆਂ। ਤਾਂ ਫਿਰ ਇਹਨੇ ਆਪਦਾ ਨਾਂ ਵੀ ਬਦਲ ਲਿਆ, ਬਾਬਾ ਰਾਮਦੇਵ। ਰਾਮਪਾਲ ਯਾਦਵ ਤੋਂ ਬਾਬਾ ਰਾਮਦੇਵ ਬਣਿਆ। ਫਿਰ ਇਹਨੇ ਰਾਜਸਥਾਨ ਦੇ ਵਿੱਚ ਯੋਗਾ ਸਿੱਖਣ ਲਈ ਆਇਆ, ਤਾਂ ਯੋਗਾ ਕੈਂਪ 'ਚ ਯੋਗਾ ਸਿੱਖ ਕੇ ਫਿਰ ਇਹਨੇ ਯੋਗੇ ਵਾਲਿਆਂ ਤੋਂ ਉੱਲੂ ਠੀਕ ਕਰਿਆ। ਫਿਰ ਇਹ ਯੋਗਾ ਟੀਚਰ ਆਪ ਬਣ ਗਿਆ, ਉੱਥੇ ਉੱਲੂ ਠੀਕ ਆਇਆ। ਤਾਂ ਇਹਨੇ ਆਪਦੀਆਂ ਸੰਸਥਾ ਖੋਲ੍ਹੀਆਂ ਯੋਗੇ ਵਾਲੀਆਂ, ਤਾਂ ਕਿ ਜਿਹੜੇ ਹਿੰਦੂ ਧਰਮ ਨਾਲ ਜੁੜੇ ਹੋਏ ਨੇ ਲੋਕ ਜਾਂ ਹੋਰ ਵੀ ਯੋਗਾ ਕਰਦੇ ਨੇ, ਅਗਲਾ ਕਹਿੰਦਾ ਬਾਬਾ ਰਾਮਦੇਵ ਦਾ ਯੋਗਾ ਕਰੀਏ, ਉਹ ਵਧੀਆ ਕਰਦਾ। ਇਹ ਤਾਂ ਉੱਲੂ ਫਿੱਟ ਆਉਂਦਾ ਜਾਈ ਗਿਆ ਬਾਬੇ ਰਾਮਦੇਵ ਦੇ। ਤਾਂ ਇਹਨਾਂ ਨੇ ਫਿਰ ਹੋਰ ਆਈਟਮਾਂ ਬਣਾਉਣੀਆਂ ਸ਼ੁਰੂ ਕਰੀਆਂ, ਪਤੰਜਲੀ ਨਾਂ ਮਸ਼ਹੂਰ ਕਰਿਆ। 900 ਆਈਟਮ ਕੱਢੀ, ਵਿੱਚ ਸਾਬਣਾਂ, ਤੇਲ, ਹੋਰ ਕਿੰਨਾ ਕੁਛ ਇਹਨਾਂ ਨੇ ਪੰਜਾਬ ਵਿੱਚ ਕੀ ਇੰਡੀਆ ਵਿੱਚ ਦੁਕਾਨਾਂ 'ਤੇ ਮਾਲ ਪਤੰਜਲੀ ਦਾ ਆਉਣ ਲੱਗ ਗਿਆ। ਹਰੇਕ ਅਗਲਾ ਕਹੇ ਵੀ ਬਾਬਾ ਰਾਮਦੇਵ ਦਾ ਸਮਾਨ ਹੈ ਤਾਂ ਪਤੰਜਲੀ, ਇਹ ਤਾਂ ਪਹਾੜਾਂ 'ਚੋਂ ਹੁੰਦਾ। ਐਂ ਤਾਂ ਕਿਸੇ ਨੂੰ ਸਮਝ ਆਉਂਦੀ ਨਹੀਂ ਵੀ ਗੁੜ ਵੀ ਪਹਾੜਾਂ 'ਚ ਹੁੰਦਾ, ਚੌਲ ਵੀ ਪਹਾੜਾਂ 'ਚ ਹੁੰਦੇ ਨੇ।
ਪਹਾੜਾਂ 'ਚ ਤਾਂ ਜੜੀਆਂ ਬੂਟੀਆਂ ਦੀ ਮਾੜੀ ਮੋਟੀ ਦਵਾਈ ਬਣ ਜਾਂਦੀ ਹੈ। ਉਹ ਪਤੰਜਲੀ ਨਾਂ ਰੱਖ ਕੇ ਪਤੰਜਲੀ ਲੋਕ ਰੇਟ ਵੱਧ ਹੋਣ ਕਰਕੇ ਚੀਜ਼ ਘੱਟ ਘਟੀਆ, ਇਹਨਾਂ ਦੇ ਉੱਲੂ ਠੀਕ ਆਉਂਦਾ ਗਿਆ। ਵੱਡੀਆਂ ਤੋਂ ਵੱਡੀਆਂ ਕੰਪਨੀਆਂ ਬਾਬੇ ਨੇ ਖਰੀਦ ਲਈਆਂ। ਕਿਉਂ ਬਾਬੇ ਨੂੰ ਤਜਰਬਾ ਆ ਗਿਆ। ਇੱਕ ਰਾਮਪਾਲ ਯਾਦਵ ਤੋਂ ਬਾਬਾ ਰਾਮਦੇਵ ਬਣਿਆ। ਕਿਉਂ ਮਾਇਆ ਦੇ ਤੀਨ ਨਾਮ ਨੇ, ਕਹਿੰਦਾ ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਜਦੋਂ ਬੰਦੇ ਲਵੇ ਥੋੜ੍ਹੇ ਜਿਹੇ ਪੈਸੇ ਹੁੰਦੇ ਨੇ, ਪੈਸੇ ਹੁੰਦਾ ਨਹੀਂ ਜਦੋਂ ਬੰਦੇ ਲਵੇ, ਉਦੋਂ ਬੰਦੇ ਦਾ ਲਿਖ ਨਾਂ ਹੁੰਦਾ ਪਰਸੂ। ਜਦੋਂ ਮਾੜੀ ਚੜ੍ਹਾਈ ਹੋ ਜੇ ਤਾਂ ਪਰਸਾ, ਜੇ ਉਦੋਂ ਚੜ੍ਹਾਈ ਹੋ ਜੇ ਤਾਂ ਪਰਸਰਾਮ ਜੀ ਕਹਿਣ ਲੱਗ ਜਾਂਦੇ ਨੇ। ਤਾਂ ਹੀ ਬਾਬੇ ਨੂੰ ਅੱਜ ਕੱਲ੍ਹ ਬਾਬਾ ਰਾਮਪਾਲ ਤੋਂ ਬਾਬਾ ਰਾਮਦੇਵ ਜੀ ਕਹਿਣ ਲੱਗ ਗਏ, ਕਿਉਂਕਿ ਪੈਸਾ ਇੱਕ ਬਹੁਤ ਵੱਡੀ ਚੀਜ਼ ਹੈ। ਬਾਬੇ ਨੇ ਚੰਗੇ ਚੰਗੇ ਪਲਾਟ ਲਾ ਲਏ, ਤਾਂ ਕਹਿੰਦੇ ਬਾਬੇ ਦੀਆਂ 33 ਚੀਜ਼ਾਂ ਸੈਂਪਲ ਵਾਲਿਆਂ ਨੇ ਲਈਆਂ, 33 ਚੀਜ਼ਾਂ ਵਿੱਚੋਂ 25 ਜਿਹੜੀਆਂ ਰਿਜੈਕਟ ਕਰੀਆਂ ਗਈਆਂ। ਤੁਸੀਂ ਸਮਝੋ ਵੀ ਕਿੰਨੀ ਕੁ ਠੱਗਾ ਠੋਰੀ ਹੈ। ਕਿੰਨੇ ਆਪਣੇ ਲੋਕ ਭਲਾ ਮਾਨਸ ਨੇ, ਭਲੇ ਭਲੇ ਜ਼ਮਾਨੇ ਦੇ ਨੇ, ਵੀ ਆਪਾਂ ਉਹੀ ਚੀਜ਼ਾਂ ਕਿਸਾਨ ਨਾਲ ਦੀ ਕਿਹੜਾ ਚੀਜ਼ ਤਿਆਰ ਕਰ ਲੂ? ਜਿਹੜਾ ਕਿਸਾਨ ਨੂੰ ਪਤਾ ਵੀ ਕਣਕ ਕਿਵੇਂ ਤਿਆਰ ਕਰਨੀ ਹੈ, ਉਹ ਬਾਬੇ ਥੋੜ੍ਹਾ ਕਰ ਲੈਣਗੇ ਵੀ ਜੀਰੀ ਕਿਵੇਂ ਤਿਆਰ ਕਰਨੀ ਹੈ, ਗੰਨਾ ਕਿਵੇਂ ਬੀਜਣਾ ਹੈ, ਦਾਲਾਂ ਕਿਵੇਂ ਬੀਜਣੀਆਂ ਨੇ। ਕਿਸਾਨ ਤੋਂ ਵੱਡਾ ਰੱਬ ਕਿੱਥੇ ਨੇ ਉਹ ਬਾਬੇ, ਜਿਹੜੇ ਆਪਾਂ ਬਾਬਿਆਂ ਦੇ ਮਗਰ ਲੱਗ ਕੇ ਇਹੋ ਜਿਹੇ ਪਖੰਡਵਾਦ ਕਰਕੇ ਆਪਦਾ ਜੰਗਾੜ ਚੰਗਾ ਬਣਾਉਂਦੇ ਨੇ, ਨਾਲੇ ਇਹ ਧਰਮਾਂ ਦੀ ਵੰਡ ਪਾਉਂਦੇ ਨੇ, RSS ਦੇ ਪਿੱਠੂ ਬਣ ਕੇ ਜਿਹੜੇ ਦੇਸ਼ 'ਚ ਦੰਗੇ ਕਰਾਉਂਦੇ ਨੇ। ਕਿਉਂ ਇੰਨੀਆਂ ਪਤੰਜਲੀ ਪਤੰਜਲੀ ਹੋਣ ਲਾਤੀ? ਦੱਸੋ, ਪਤੰਜਲੀ 'ਚ ਸਾਰਾ ਕੁਛ ਹੁੰਦਾ, ਪੰਜਾਬ 'ਚ ਹੁੰਦਾ ਹੀ ਨਹੀਂ ਕੁਛ। ਆਪਾਂ ਮਾੜਾ ਮੋਟਾ ਇੱਕ ਚੀਜ਼ ਦੇ ਮਗਰ ਨਾ ਪਿਆ ਕਰੀਏ। ਇਹ ਬਾਬਿਆਂ ਲਵੇ ਤਾਂ ਨਾਂ ਰੱਖੇ ਹੋਏ ਹੁੰਦੇ ਨੇ, ਇਹ ਸਾਰੇ ਸਰਕਾਰਾਂ ਦੇ ਵੋਟ ਹੁੰਦੀ ਆ, ਇਹ ਬੈਂਕ ਵੋਟ ਨੇ ਸਰਕਾਰਾਂ ਦੀ। ਇਹਦੇ ਕਰਕੇ ਬਾਬਿਆਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਪਤੰਜਲੀ ਤਾਂ ਤੁਸੀਂ ਆਪਦੀ ਘਰ ਹੀ ਤਿਆਰ ਕਰ ਲੈਂਦੇ ਹੋ, ਜਿਹੜੇ ਕਣਕਾਂ ਉਗਾਉਂਦੇ ਹੋ ਵਧੀਆ, ਜਿਹੜੀਆਂ ਦਾਲਾਂ ਉਗਾਉਂਦੇ ਹੋ। ਇੱਕ ਤੁਸੀਂ ਰੱਬ ਰੂਪੀ ਹੁੰਦਾ ਕਿਸਾਨ, ਸਾਨੂੰ ਕਿਸਾਨ ਨੂੰ ਪੂਜਣਾ ਚਾਹੀਦਾ ਜਦ ਕਿ ਬਾਬਿਆਂ ਨੂੰ ਨਹੀਂ। ਇਹ ਤਾਂ ਬਾਬੇ ਦੀ ਚੜ੍ਹਾਈ ਹੁੰਦੀ ਹੁੰਦੀ ਪਤੰਜਲੀ ਨੇ ਕਿੱਥੋਂ ਦੀ ਕਿੱਥੇ ਤੱਕ ਵੱਡੀਆਂ ਤੋਂ ਵੱਡੀਆਂ ਫੈਕਟਰੀਆਂ ਲਵਾਤੀਆਂ। ਬਾਬਾ ਰਾਮਪਾਲ ਯਾਦਵ ਤੋਂ ਬਾਬਾ ਰਾਮਦੇਵ ਬਣਾਤਾ ਇਹ ਆਪਣੀ ਜਨਤਾ ਨੇ, ਤਾਂ ਕਿ ਜਿਹਦੇ ਉੱਲੂ ਠੀਕ ਆਉਣਾ ਹੋਵੇ, ਦੇਖ ਲਓ ਇਹਦੇ ਰਾਮਪਾਲ ਰਾਮਦੇਵ ਦੇ ਉੱਲੂ ਠੀਕ ਆਇਆ ਤਾਂ ਕਿੱਥੇ ਤੱਕ ਗੱਡੀ ਚਾੜ੍ਹਤੀ। ਤਾਂ ਵੀ ਆਪਾਂ ਪੁਰਾਣੇ ਜ਼ਮਾਨੇ ਦੀ ਕਹਾਵਤ ਸੀ, ਵੀ ਫਲਾਣੇ ਦੇ ਉੱਲੂ ਠੀਕ ਆ ਗਿਆ। ਆਹ ਹੁਣ ਬਾਬੇ ਦੇ ਉੱਲੂ ਠੀਕ ਆ ਗਿਆ ਤੀ। ਦੇਖੋ ਕਿੱਥੇ ਤੱਕ ਆਪਦੀਆਂ ਫੈਕਟਰੀਆਂ, ਗੱਡੀਆਂ ਵੀ ਬਹੁਤ ਦੱਸਦੇ ਨੇ, ਕਿਉਂਕਿ ਪਤੰਜਲੀ ਲੋਕਾਂ ਨੇ ਠੱਗ ਠੋਰੀ ਕਰਕੇ ਬਾਬੇ ਨੇ ਬਹੁਤ ਵੱਡੇ ਵੱਡੇ ਪਲਾਟ ਲਾਏ ਹੋਏ ਨੇ ਅਤੇ ਅੰਬਾਨੀਆਂ ਅਡਾਨੀਆਂ ਨਾਲ ਸਾਂਝ ਹੈ। ਤਾਂ ਬਾਬਾ ਗੱਲ ਵੀ ਅੰਬਾਨੀਆਂ ਅਡਾਨੀਆਂ ਦੀ ਕਰਦਾ ਹੈ, ਕਿਉਂਕਿ ਜਦੋਂ ਪੈਸੇ ਵਾਲਾ ਬੰਦਾ ਹੋ ਜੇ ਫਿਰ ਤਾਂ ਗੱਲ ਪੈਸੇ ਵਾਲੇ ਦੀ ਕਰੂਗਾ। ਤਾਂ ਇੰਨੀਆਂ ਮੈਂ ਤੁਹਾਡੇ ਨਾਲ ਪਤੰਜਲੀ ਵੀ ਕਿਵੇਂ ਰਾਮਦੇਵ ਦੇ ਉੱਲੂ ਠੀਕ ਆਇਆ। ਸਾਰਿਆਂ ਦਾ ਧੰਨਵਾਦ ਕਰਦਾ। ਜਿਹੜੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਪ ਦਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।